ਪੰਜਾਬ ਦੇ ਵਿੱਚ ਚੋਣ ਖਾੜਾ ਪੂਰੀ ਤਰ੍ਹਾਂ ਭੱਕ ਚੁੱਕਾ ਹੈ ਜਿੱਥੇ ਸਾਰੇ ਪਾਰਟੀਆਂ ਦੇ ਵੱਲੋਂ ਕੁਝ ਕੁਝ ਉਮੀਦਵਾਰ ਐਲਾਨ ਦਿੱਤੇ ਗਏ ਨੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਆਪਣੀ 13 ਦੀਆਂ 13 ਸੀਟਾਂ ਦੇ ਉਮੀਦਵਾਰ ਐਲਾਨ ਦਿੱਤੇ ਗਏ ਨੇ ਭਾਜਪਾ ਵੱਲੋਂ 9 ਸੀਟਾਂ ਦੇ ਉੱਤੇ ਉਮੀਦਵਾਰ ਐਲਾਨੇ ਗਏ ਨੇ ਅਕਾਲੀ ਦਲ ਵੱਲੋਂ 7 ਤੇ ਕਾਂਗਰਸ ਵੱਲੋਂ 6 ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਚੌਣ ਮੈਦਾਨ ਦੇ ਵਿੱਚ ਭੇਜ ਦਿੱਤੇ ਗਏ ਨੇ ਤੇ ਉੱਥੇ ਹੀ ਜਿੱਥੇ ਇੱਕ ਪਾਸੇ ਚੌਣ ਪ੍ਰਚਾਰ ਲਗਾਤਾਰ ਜਾਰੀ ਹੈ ਉੱਥੇ ਹੀ ਦੂਸਰੇ ਪਾਸੇ ਸਿਆਸੀ ਆਗੂ ਵਿਰੋਧੀ ਧਿਰਾਂ ਦੇ ਉੱਤੇ ਬਰਦੇ ਵੀ ਦਿਖਾਈ ਦੇ ਰਹੇ ਨੇ ਇਲਜ਼ਾਮ ਦਰਾਜੀਆਂ ਦਾ ਦੌਰ ਜਿਹੜਾ ਉਹ ਜਾਰੀ ਹੈ ਸੇ ਘੜੀ ਤਹ ਜੇਕਰ ਅੱਜ ਗੱਲ ਕਰੀਏ ਤਾਂ ਪਟਿਆਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮੁਲਾਕਾਤ ਕਰਨ ਦੇ ਲਈ ਵਰਕਰਾਂ ਦੇ ਨਾਲ ਪਟਿਆਲਾ ਪਹੁੰਚੇ ਜਿੱਥੇ ਉਹਨਾਂ ਦੇ ਵੱਲੋਂ ਵਿਰੋਧੀ ਧਿਰਾਂ ਦੇ ਉੱਤੇ ਜਮ ਕੇ ਨਿਸ਼ਾਨੇ ਸਾਧੇ ਗਏ ਵਰਕਰ ਮਿਲਣੀਆਂ ਜਿਹੜੀਆਂ ਸ਼ੁਰੂ ਕਰੀਆਂ ਪਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਪੂਰਾ ਡਟ ਕੇ ਜਿਹੜਾ ਇਲੈਕਸ਼ਨ ਲੜ ਰਿਹਾ ਸਾਰਾ ਕੱਲਾ ਕੱਲਾ ਵਰਕਰ ਜਿਹੜਾ ਪਿੰਡਾਂ 'ਚ ਘੁੰਮ ਰਿਹਾ ਉਸ ਦਿਨ ਤੁਸੀਂ ਸੁਖਵੀਰ ਬਾਦਲ ਜੀ ਦਾ ਪੰਜਾਬ ਬਚਾਓ ਯਾਤਰਾ ਵੀ ਜਿਹੜੀ ਦੇਖੀ ਹੋਣੀ ਅੱਜ ਵੀ ਤੁਸੀਂ ਦੇਖੋ ਵਰਕਰ ਮੀਟਿੰਗਾਂ ਰੱਖੀਆਂ ਤੇ ਰੈਲੀਆਂ ਬਣ ਗਈਆਂ ਮਤਲਬ ਮੈਂ ਸਮਝਦਾ ਕਿ ਪ੍ਰਮਾਤਮਾ ਦੀ ਆਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਇੱਕ ਵਰਕਰ ਨੂੰ ਜਿਹੜਾ ਮਾਣ ਸਤਿਕਾਰ ਮਿਲਿਆ ਹੈਗਾ ਸੋ ਇਹ ਵਰਕਰ ਦੀ ਜਿੱਤ ਮਹਿਸੂਸ ਕਰ ਰਿਹਾ ਸੋ ਮੈਂ ਸਾਰੇ ਜਿੰਨੇ ਹਲਕੇ ਇੰਚਾਰਜਾਂ ਲੀਡਰਾਂ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਆਸ਼ ਕਰਦਾ ਕਿ ਇਹਨਾਂ ਦੀ ਮਿਹਨਤ ਨਾਲ ਆਪਾਂ ਇਹ ਸੀਟਾਂ ਜੜੀ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਝੋਲੀ ਚ ਪਾ। ਕਾਂਤੀ ਵੱਲੋਂ ਬਿਆਨ ਦਿੱਤਾ ਗਿਆ ਬੀਤੇ ਦਿਨ ਇਹ ਜਿਹੜਾ ਸੰਥੈਟਿਕ ਨਸ਼ੇ ਦੇ ਖਤਮ ਕਰ ਲਈ ਵੀ ਜਿਹੜੇ ਹੈਗਾ ਡੋਡੇ ਦੇ ਬੂਟੇ ਬੀਜੂ 33 33 ਜਿਹੜੇ ਨਸ਼ੇ ਦੇ ਆਦਿ ਨੇ ਤੇ ਤਾਂ ਹੀ ਜਿਹੜੇ ਬਸ ਹੁਣ ਕਿਸ ਤਰ੍ਹਾਂ ਦੇਖਦੇ। ਭਾਜੀ ਇਹ ਸਾਰੇ ਬੰਦੇ ਨੇ ਨੇ ਜੀ ਕਰੋੜਾਂ ਰੁਪਏ ਖਰਚ ਕਰਕੇ ਅਕਾਲੀ ਦਲ ਨੂੰ ਬਦਨਾਮ ਕਰਿਆ ਦਾ ਨਸ਼ਿਆਂ ਮਾਰੇ। ਇਹ ਆਮ ਆਦਮੀ ਪਾਰਟੀ ਤੋਂ ਜਦੋਂ ਐਮਪੀ ਬਣਿਆ ਉਸ ਟਾਈਮ ਕਾਂਗਰਸ ਨੂੰ ਰੱਜ ਕੇ ਗਾਲਾਂ ਕੱਢਦਾ ਤਾਂ ਔਰ ਅਕਾਲੀ ਦਲ ਨੂੰ ਕਹਿੰਦਾ ਤਾਂ ਵੀ ਭੁੱਕੀ ਵੇਚਦੇ ਆ ਫੀਮ ਵੇਚਦੇ ਆ ਅੱਜ ਇਹ ਭੁੱਕੀ ਫੀਮ ਦੀਆਂ ਬਕਾਲਤਾਂ ਕਰ ਰਹੇ ਹੈਗੇ ਆ ਇਹਨਾਂ ਦਾ ਕੈਰੇਕਟਰ ਦੇਖ ਲਿਓ ਪਹਿਲਾਂ ਆਮ ਆਦਮੀ ਪਾਰਟੀ ਤੋਂ ਬਣਿਆ ਉਸ ਟਾਈਮ ਕਾਂਗਰਸ ਨੇ ਦੇਸ਼ ਦਾ ਬੇੜਾਗਰ ਕਰ ਦਿਆ ਕਾਂਗਰਸ ਵਿਚਾਚਾਰੀ ਪਾਰਟੀ ਆ ਇਹ ਕੋਈ ਹੋਰ ਨਹੀਂ ਗਾਂਧੀ ਜੀ ਕਹਿੰਦੇ ਤੇ ਫਿਰ ਆਜ਼ਾਦ ਲੜੇ ਟਿਕਟ ਨਹੀਂ ਮਿਲੇ ਹੁਣ ਉਸੇ ਉਹੀ ਕਾਂਗਰਸ ਨੂੰ ਜੁੱਫੀਆਂ ਬਾਹਰ ਉਹ ਬਹੁਤ ਵਧੀਆ ਬਣ ਗਈ ਯਾਨੀ ਦੋਗਲੇ ਚਿਹਰੇ ਇਹਨਾਂ ਦੇ ਲੋਕਾਂ ਦੇ ਸਾਹਮਣੇ ਬੇਨਕਾਬ ਹੋ ਰਹੇ ਆ ਮਹਾਰਾਣੀ ਪ੍ਰਨੀਤ ਕੌਰ ਦੇਖ ਲਓ ਤੁਸੀਂ ਚਾਰ ਵਾਰੀ ਮੈਂਬਰ ਪਾਰਲੀਮੈਂਟ ਰਹੇ ਕਾਂਗਰਸ ਤੋਂ ਦੋ ਵਾਰੀ ਉਹਨਾਂ ਦੇ ਹਸਬੰਡ ਸੀਐਮ ਬਣੇ ਅੱਜ ਵੀ ਕਾਂਗਰਸ ਦੇ ਐਮਪੀ ਆ ਤੇ ਵੋਟਾਂ ਬੀਜਪੀ ਵਾਸਤੇ ਮੰਗ ਰਹੇ ਆ ਕਾਰਗੁਜ਼ਾਰੀ ਉਹਨਾਂ ਦੀ ਜ਼ੀਰੋ ਆ ਸੋ ਮੈਂ ਤਾਂ ਪਿੰਡ ਦਾ ਸਰਪੰਚ ਰਿਹਾ ਭਾਜੀ ਦੋ ਵਾਰੀ ਪ੍ਰਧਾਨ ਬਣਿਆ ਦੋ ਵਾਰੀ ਐਮਐਲਏ ਬਣਿਆ ਜੋ ਜ਼ਿੰਮੇਵਾਰੀ ਮੈਨੂੰ ਮਿਲੀ ਆ ਪੂਰੀ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ ਨਿਭਾਈ ਆ ਮੇਰੀ ਕਾਰਗੁਜ਼ਾਰੀ ਚੈੱਕ ਕਰਨੀ ਆ ਮੇਰੇ ਹਲਕੇ ਤੋਂ ਚੈੱਕ ਕਰ ਲਿਓ ਮੁਕਾਬਲਾ ਕਿਸ ਨੂੰ ਮੰਨਦੇ ਹੋ ਜੀ ਤੁਸੀਂ ਭਾਜੀ ਜੇ ਕਿਰਦਾਰ ਤੇ ਫੈਸਲੇ ਹੋਣ ਨਾ ਜੀ ਕਾਰਗੁਜ਼ਾਰੀ ਤੇ ਫੈਸਲੇ ਹੋਣ ਕਿ ਕਿਸੇ ਦੇ ਨਾਲ ਮੁਕਾਬਲਾ ਨਹੀਂ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਮੈਂ ਇੱਕ ਛੋਟੇ ਜਿਹੇ ਪਿੰਡ ਦਾ ਸਰਪੰਚ ਬਣਦਾ ਇੱਕ ਪਾਸੇ ਮੈਂ ਆ ਤੁਹਾਡਾ ਸੇਵਾਦਾਰ ਤੁਹਾਡਾ ਵਰਕਰ ਇੱਕ ਛੋਟਾ ਜਿਹਾ ਸ਼ਰਮਣੀ ਅਕਾਲੀ ਦਲ ਦਾ ਦੂਸਰੇ ਪਾਸੇ ਮੇਰੀ ਲੜਾਈ ਮੈਹਲਾਵਾਲਿਆਂ ਨਾਲ ਹੈਗੀ ਜਿਹੜੇ بڑے ਘਰਾਂ 'ਚ ਫਾਇਦਾ ਹੋਏ ਜਿੱਤ ਕੇ ਗੇਟ ਬੰਦ ਕਰ ਲੈਂਦੇ ਆ ਪਬਲਿਕ ਦੀ ਕਦੇ ਸੁਣਦੇ ਨਹੀਂ ਕਨਵੈਂਟ ਸਕੂਲਾਂ 'ਚ ਪੜਨ ਵਾਲੇ ਆ ਮੈਂ ਸਰਕਾਰੀ ਸਕੂਲਾਂ 'ਚ ਪੜ ਕੇ ਇੱਥੇ ਤੱਕ ਪਹੁੰਚਿਆ ਮੈਂ ਤਾਂ ਆਪਣੀ ਕਾਰਗੁਜ਼ਾਰੀ ਦੇ ਦਮ ਤੇ ਇੱਥੇ ਤੱਕ ਪਹੁੰਚਿਆ ਇਸ ਕਰਕੇ ਬੇਨਤੀ ਕਰਦਾ ਕਿ ਤੁਸੀਂ ਇੱਕ ਮੌਕਾ ਇੱਕ ਵਰਕਰ ਨੂੰ ਵੀ ਦੇ ਕੇ ਦੇਖੋ ਜਿਹੜੀ ਐਮਪੀ ਦੀ ਪ੍ਰਭਾਸ਼ਾ ਚੇਂਜ ਹੋ ਜਾਏਗੀ ਬੀਜੇਪੀ ਦੇ ਲਗਾਤਾਰ ਵਿਰੋਧ ਹੋ ਰਿਹਾ ਕਿਸ ਤਰ੍ਹਾਂ ਦੇਖਦੇ ਹਾਂ ਹਾਂ ਜੀ ਜਿਹੜੇ ਇਹਨਾਂ ਦੇ ਕਾਰਨਾਮੇ ਉਹਨਾਂ ਤੋਂ ਵਿਰੋਧ ਹੋ ਰਿਹਾ ਹੈ। ਪੰਜਾਬ ਦਾ ਕਿਸਾਨ ਕਣਕ ਦੀ ਟਰਾਲੀ ਲੈ ਕੇ ਮੰਡੀ ਜਾਂਦਾ 1 ਕਿਲੋ ਲੱਡੂ ਵੀ ਨਹੀਂ ਖਰੀਦ ਸਕਦਾ। ਸਭ ਪੈਸੇ ਬੈਂਕਾਂ 'ਚ ਆੜਤੀਆਂ ਕੋਲ ਚਲੇ ਜਾਂਦੇ ਆ। ਬਰਬਾਦ ਹੋ ਗਈ ਪੰਜਾਬ ਦੀ ਕਿਸਾਨੀ, ਬਰਬਾਦ ਹੋ ਗਿਆ ਪੰਜਾਬ ਦਾ ਪਾਣੀ। ਸੋ ਇਹ ਬੰਦੇ ਪੰਜਾਬ ਦੀ ਸੁਣਨ ਨੂੰ ਤੇ ਅੱਜ ਪੂਰੇ ਪੰਜਾਬ 'ਚ ਬੇਕਾਨਗੀ ਦੀ ਭਾਵਨਾ ਜਿਹੜੀ ਆਈ ਪਈ ਆ। ਸੋ ਸਰਕਾਰਾਂ ਨੂੰ ਚਾਹੀਦਾ ਘੱਟੋ-ਘੱਟ ਹਰ ਵਰਗ ਦਾ ਖਿਆਲ ਰੱਖਣ। ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਨੇ ਦਿੱਤੀਆਂ ਇਹ। ਸੋ ਜ਼ਰੂਰਤ ਆ ਪੰਜਾਬ ਦੇ ਕਿਸਾਨਾਂ ਦੀ ਹੱਕੀ ਕਰੀ ਜਾਏ ਬੰਦੀ ਸਿੰਘਾਂ ਦਾ ਮਸਲਾ ਹੈਗਾ ਪੰਜਾਬ ਦੇ ਜਿਹੜੇ ਰਾਈਟਸ ਖੋਏ ਜਾ ਰਹੇ ਉਹਨਾਂ ਦਾ ਮਸਲਾ ਆ ਫਿਰ ਗੁਰਦੁਆਰਿਆਂ 'ਚ ਦਖਲਦਾਨੀ ਕੀ ਹੋ ਰਹੀ ਉਹਦਾ ਮਸਲਾ ਆ ਪੰਜਾਬੀਆਂ ਦੀ ਇੱਕ ਕੁੱਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਆ ਜਿਹੜੇ ਪੰਜਾਬ ਦੇ ਹੱਕਾਂ ਦੀ ਲੜਾਈ ਡਟ ਕੇ ਲੜ ਸਕਦੀ ਆ ਸੋ ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਵੀ ਆਓ ਰਲ ਕੇ ਪੰਜਾਬ ਦੇ ਮਸਲੇ ਪੰਜਾਬੀਆਂ ਦੀ ਪਾਰਟੀ ਨੂੰ ਵੋਟ ਪਾ ਕੇ ਹੱਲ ਕਰਵਾਈਏ ਜਿਹੜੇ ਦਿੱਲੀ ਤੋਂ ਪਾਰਟੀਆਂ ਆਈਆਂ ਜਿਸ ਤਰ੍ਹਾਂ ਇਹਨਾਂ ਨੇ ਹਰਿਆਣੇ ਦਾ ਬਾਰਡਰ ਸੀਲ ਕਰਿਆ ਨਾ ਉਹਨਾਂ ਵਾਸਤੇ ਪੰਜਾਬ ਦੀਆਂ ਬੋਟਾਂ ਦੇ ਬਾਰਡਰ ਸੀਲ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜਾ ਦੁਬਾਰਾ ਫਿਰ ਪੰਜਾਬ ਦੀ ਸੇਵਾ ਬਖਸ਼ੀ ਹੈ ਬਹੁਤ ਹੀ ਵਧੀਆ ਮੀਟਿੰਗ ਹੈਗੀ ਆ ਸਾਡੇ ਐਨ ਕੇ ਸ਼ਰਮਾ ਜੀ ਆਏ ਨੇ ਉਹਨਾਂ ਨੂੰ ਜੀ ਆਇਆਂ ਆਖਿਆ ਹੈਗਾ ਸੋ ਪਾਰਟੀ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਸਾਹਿਬ ਨੇ ਸਾਡੇ ਐਨ ਕੇ ਸ਼ਰਮਾ ਜਿਹੜੇ ਬੇਦਾਗ ਇਨਸਾਨ ਨੇ ਬੜੇ ਅੱਛੇ ਇਨਸਾਨ ਨੇ ਤੇ ਉਹਨਾਂ ਨੂੰ ਪਾਰਟੀ ਨੇ ਬਖਸ਼ਿਸ਼ ਕੀਤੀ ਹੈ ਕਿ ਪਾਰਲੀਮੈਂਟ ਪਟਿਆਲਾ ਦੀ ਸੀਟ ਦਿੱਤੀ ਹੈ ਸੋ ਐਨ ਕੇ ਸ਼ਰਮਾ ਜੀ ਦੇ ਆਮਦਨ ਤੇ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਮੀਟਿੰਗ ਕੀਤੀ ਹੈ ਸੋ ਉਹਨਾਂ ਨੂੰ ਜਾਣ ਪਛਾਣ ਕਰਾਉਣ ਵਾਸਤੇ ਉਹਨਾਂ ਨਾਲ ਸਾਰੇ ਵਰਕਰਾਂ ਨੂੰ ਨੇੜਲਾ ਰਿਸ਼ਤਾ ਬਣਾਉਣ ਵਾਸਤੇ ਅੱਜ ਐਨ ਕੇ ਸ਼ਰਮਾ ਜੀ ਆਏ ਨੇ ਤੇ ਉਹਨਾਂ ਨੂੰ ਮੈਂ ਜੀ ਆਖਦਾ ਸੋ ਜਿਹੜੀਆਂ ਪਾਰਟੀ ਦੇ ਫੈਸਲੇ ਨੇ ਉਹਨਾਂ ਦਾ ਸ਼ਲਾਘਾ ਜਿਹੜੀ ਹੈਗੀ ਲੋਕ ਸਾਰੀ ਦੁਨੀਆ ਕਰ ਰਹੀ ਹੈ ਪਾਰਟੀ ਨੇ ਜਿਹੜੇ ਸਟੈਂਡ ਲੈ ਕੇ ਪਾਰਟੀ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਉਮੀਦਵਾਰ ਉਤਾਰੇ ਨੇ ਬੜੇ ਬੇਦਾਗ ਉਮੀਦਵਾਰ ਉਤਾਰੇ ਨੇ ਦੂਜੀਆਂ ਪਾਰਟੀਆਂ ਦੇ ਕੋਲ ਜਿਹੜੇ ਉਮੀਦਵਾਰ ਨੇ ਸਾਰੇ ਦੂਜੇ-ਦੂਜੇ ਪਾਰਸੀਓਂ ਕਿਸੇ ਪਾਰਸੀਓਂ ਫੜਕੇ ਲਿਆਉਣੇ ਪੈ ਰਹੇ ਨੇ ਸਾਡੇ ਕੋਲ ਇਸ ਤਰ੍ਹਾਂ ਦੇ ਉਮੀਦਵਾਰ ਨੇ ਜਿਹੜੇ ਬੇਦਾਗ ਨੇ ਔਰ ਚੰਗੀ ਛਵੀ ਰੱਖਦੇ ਨੇ ਐਨਕੇ ਸ਼ਰਮਾ ਜੀ ਤੇ ਉਹਨਾਂ ਦੀ ਜਿੱਤ ਵਾਸਤੇ ਅੱਜ ਇਹ ਪਹਿਲੀ ਮੀਟਿੰਗ ਸਾਡੀ ਇਹ ਹਲਕਾ ਨਾਬੇ ਦੇ ਵਿੱਚ ਹੋ ਰਹੀ ਹੈ ਸੋ ਅਸੀਂ ਉਹਨਾਂ ਨੂੰ ਜੀ ਆ ਵੀ ਆਖਦੇ ਹਾਂ ਤੇ ਨਾਲ ਹੀ ਵੀ ਵਿਸ਼ਵਾਸ ਦੁਆਨੇ ਆ ਕਿ ਅਸੀਂ ਨਾਬੇ ਵਾਲੇ ਤੁਹਾਨੂੰ ਵੱਡੀ ਜਿੱਤ ਕਰਵਾ ਕੇ ਭੇਜਾਂਗੇ ਇਥੋਂ ਸੋ ਸਾਰੇ ਸ਼ਹਿਰ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਸਾਰੇ ਪਾਰਸੀਓਂ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਪਿੰਡਾਂ ਦੇ ਵਿੱਚ ਬੜੀ ਖੁਸ਼ੀ ਦੀ ਗੱ ਇਸ ਵਿਅਕਤੀ ਦੀ ਇੰਨੀ ਕਿ ਆਪਣੇ ਆਪ ਸ਼ਲਾਘਾ ਹੋ ਰਹੀ ਹੈ ਕਿ ਲੋਕ ਇਹ ਕਹਿ ਰਹੇ ਨੇ ਕਿ ਬਹੁਤ ਵਧੀਆ ਇਨਸਾਨ ਜਿਹੜਾ ਕਿ ਪਾਰਲੀਮੈਂਟ ਹਲਕੇ ਨੂੰ ਦਿੰਦਾ ਸੀ ਅਸੀਂ ਅਸੀਂ ਉਹਨਾਂ ਜੀ ਹੈ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਸਾਨੂੰ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਇਲੈਕਸ਼ਨ ਸਾਡੀ ਐਨ ਕੇ ਸ਼ਰਮਾ ਜੀ ਲੜ ਰਹੇ ਨੇ ਬਹੁਤ ਇਮਾਨਦਾਰ ਧਿਆਨدار ਕੰਮ ਕਰਨ ਵਾਲੇ ਇਹਾਂ ਦੀ ਕਾਰਗੁਜ਼ਾਰੀ ਤੁਸੀਂ ਇਹਾਂ ਦੀ ਕੰਸ਼ਾਂ ਚ ਜਾਈ ਜਾ ਕੇ ਦੇਖੋ ਪੰਜਾਬ ਦੇ ਵਿੱਚੋਂ ਮੇਰੇ ਖਿਆਲ ਸਭ ਤੋਂ ਵੱਧ ਕੰਮ ਹੋਇਆ ਤਾਂ ਮਾਹਲੀ ਜ਼ਿਲ੍ਹੇ ਦੇ ਵਿੱਚ ਹੋਇਆ ਜਿੰਨੀ ਇਮਾਨਦਾਰੀ ਨਾਲ ਇਹਨਾਂ ਨੇ ਕੰਮ ਕੀਤਾ ਹੈ ਇੱਕ ਰਿਕਾਰਡ ਹੋਣਾ ਦੂਜੀ ਗੱਲ ਜਦੋਂ ਅਸੀਂ ਸਿਲੈਕਸ਼ਨ ਕਰਦੇ ਸੀ ਹਰੇਕ ਕੈਂਡੀਡੇਟ ਤੇ ਕੋਈ ਨਾ ਕੋਈ ਬੰਦਾ ਕਿੰਤੂ-ਵਰੰਤੂ ਕਰਦਾ ਸੀ ਪਰ ਜਦੋਂ ਐਨ ਕੇ ਸ਼ਰਮੇ ਦੀ ਗੱਲ ਆਈ ਸਾਰੇ ਬੰਦਿਆਂ ਨੇ ਕਿਹਾ ਵੀ ਇਹ ਤੋਂ ਵਧੀਆ ਕੈਂਡੀਡੇਟ ਕੋਈ ਨਹੀਂ ਹੈ ਸੋ ਮੈਂ ਸਮਝਦਾ ਕਿ ਸਾਡੀ ਖੁਸ਼ਕਿਸਮਤੀ ਆਪਣੇ ਆਏ ਆਂਦੀ ਕਿ ਸਾਡੇ ਕੋਲ ਇਹੋ ਜਿਹਾ ਕੈਂਡੀਡੇਟ ਹੈ ਜੋ ਨਾਨ ਕੰਟਰੋਵਰਸਲ ਜਿਹਦੀ ਹਰ ਬੰਦਾ ਤਾਰੀਫ ਕਰਦਾ ਹੈ ਤੁਸੀਂ ਗਰੀਬ ਬੰਦੇ ਨਾਲ ਗੱਲ ਕਰ ਲਓ ਅਮੀਰ ਨਾਲ ਕਰ ਲਓ ਤਕੜੇ ਨਾਲ ਕਰ ਲਓ ਜ਼ਿੰਮੇਵਾਰ ਨਾਲ ਗੱਲ ਕਰ ਲਓ ਵਪਾਰੀ ਨਾਲ ਗੱਲ ਕਰ ਲਓ ਹਰ ਬੰਦਾ ਤਾਰੀਫ ਕਰਦਾ ਹੈ ਹਰ ਸਾਡਾ ਪਾਰਟੀ ਦਾ ਵਰਕਰ ਇੰਝ ਹੋ ਕਰਦਾ ਇਹਦੇ ਖਾਤਰ ਕੋਈ ਧੜੇਬੰਦੀ ਨਹੀਂ ਕੋਈ ਪਾਰਟੀਬਾਜੀ ਨਹੀਂ ਸੋ ਬਹੁਤ ਵਧੀਆ ਮੈਨੂੰ ਲੱਗਦਾ ਹੈ ਵੀ ਕਰਨੀ ਤਾਂ ਗੁਰੂ ਮਹਾਰਾਜ ਨੇ ਪ੍ਰਮਾਤਮਾ ਨੇ ਕਰਨੀ ਹੈ ਬਹੁਤ ਵੱਡੇ ਮਾਰਜਿਨ ਦੇ ਨਾਲ ਸਾਡਾ ਕੋਈ ਮੁਕਾਬਲਾ ਕਿਸੇ ਨਾਲ ਹੋਣਾ ਨਹੀਂ ਲੋਕਾਂ ਨੇ ਆਪਣੇ ਆਪ ਦੇ ਵੋਟਾਂ ਪਾਉਣੀਆਂ ਨੇ ਤੇ ਬਹੁਤ ਵੱਡੀ ਜਿੱਤ ਹੋਣੀ ਹੈ ਤੇ ਸ਼ਰਮਾ ਜੀ ਨੂੰ ਮੈਂ ਪਰਲਮੈਂਟ ਬਣਾਵਾਂਗੇ ਔਰ ਮੈਂ ਇਹਨੂੰ ਵੀ ਵਿਸ਼ਵਾਸ ਕਰਦਾ ਕਿ ਮੈਂਬਰ ਪਰਲਮੈਂਟ ਬਣ ਕੇ ਵੀ ਇਹਨਾਂ ਨੇ ਆਪਣੇ ਹਲਕੇ ਦੇ ਵੀ ਜੋ ਕੰਮ ਕਰਨਾ ਹੈ ਸਾਨੂੰ 25 ਸਾਲ ਹੋ ਗਏ ਤਕਰੀਬਨ ਬਿਨਾ ਮੈਂਬਰ ਪਰਲਮੈਂਟ ਤੋਂ ਪਰ ਮੇਰਾ ਖਿਆਲ ਇਹ ਨੇ 25 ਸਾਲ ਦਾ ਭੰਗਾ ਸੜਾ ਕੱਢ ਦੇਣਾ ਕੋਈ ਵੱਡਾ ਪ੍ਰੋਜੈਕਟ ਨਹੀਂ ਲੈ ਕੇ ਆਇਆ ਪ੍ਰਨੀਤ ਕੌਰ ਕੋਈ ਉਦਯੋਗ ਨਹੀਂ ਲੈ ਕੇ ਆਇਆ ਜਿੱਥੇ ਰੋਜ਼ਗਾਰ ਮਿਲ ਸਕੇ ਕੀ ਲੱਗਦਾ ਵੀ ਜੇਕਰ ਅਕਾਲੀ ਦਲ ਜਿੱਤਦਾ ਤਾਂ ਪਟਿਆਲੇ ਜ਼ਿਲ੍ਹੇ ਲਈ ਕੋਈ ਵਿਸਤਰਾ ਦਾ ਉਪਰਾਲਾ ਕੀਤਾ ਤੁਸੀਂ ਗੱਲੀ ਪ੍ਰਨੀਤ ਕੌਰ ਦੀ ਗੱਲ ਨਾ ਕਰੋ ਉਹਨਾਂ ਗਾਂਧੀ ਦੀ ਗੱਲ ਕਰ ਲੋ ਪ੍ਰਨੀਤ ਕੌਰ ਦੀ ਗੱਲ ਕਰ ਲੋ ਪਿਛਲੇ 25 ਸਾਲ ਦੇ ਵਿੱਚ ਇੱਕ ਚੀਜ਼ ਦੱਸ ਦਿਓ ਜਿਹੜੀ ਆਈ ਹੋਵੇ ਪਟਿਆਲੇ ਦੇ ਜ਼ਿਲ੍ਹੇ ਗਈਆਂ ਬੇਹਰੀਆਂ ਦੇ ਤੋਂ ਜੇ ਮੈਂ ਵਿਸ਼ਵਾਸ ਨਾ ਕਰਨਾ ਜੇ ਸ਼ਰਮਾ ਜੀ ਉੱਥੇ ਚਲੇ ਗਏ ਇਹ ਸਰਕਾਰ ਛੋਣ ਚਾਹੇ ਬੇ ਸਰਕਾਰ ਛੋਣ ਇਹ ਲੜਕੇ ਪ੍ਰੋਜੈਕਟ ਲੈ ਕੇ ਆਉਣਗੇ ਜੋ ਮਹਾਈ ਦੇ ਵਿੱਚ ਇਹਨੇ ਕੀਤਾ ਉਹ ਪਟਿਆਲਾ ਫਿਰ ਜ਼ਿਲ੍ਹੇ ਦੇ ਵਿੱਚ ਪਟਿਆਲਾ ਪਾਰਲੀਮੈਂਟ ਕੰਸਟੈਂਸੀ ਦੇ ਵਿੱਚ ਕਰਕੇ ਦਿਖਾਉਣਗੇ ਇਹ ਵੀ ਵਿਸ਼ਵਾਸ